ਨਹੀਂ ਦਿੰਦਾ। ਜੇ ਮੈਂ ਕੋਈ ਖਰਚਾ ਪੱਤਾ ਮੰਗਦੀ ਹਾਂ ਤਾਂ ਮੈਨੂੰ ਕੁੱਟਦਾ।
ਹੂੰ
ਅਤੇ ਕੀ ਕਹਿੰਦੇ, ਮੈਨੂੰ ਕੱਲ੍ਹ ਇੰਨਾ ਕੁੱਟਿਆ, ਮੇਰੇ ਮੂੰਹ ਦਾ ਸਾਰਾ ਬੁਰਾ ਹਾਲ ਕਰਤਾ ਉਹਨੇ, ਮੇਰੇ ਕਿਰਪਾਨਾਂ ਨਾਲ ਵੀ ਕੁੱਟਿਆ,
ਹੂੰ
ਮੈਂ ਵਸਣਾ ਚਾਹੁੰਦੀ, ਮੈਨੂੰ ਵਸਾਉਂਦਾ ਨਹੀਂ ਬਸ।
ਬੜਾ ਬੁਰਾ ਹਾਲ ਕਰਤਾ। ਮੈਂ ਵਸਣਾ ਚਾਹੁੰਦੀ, ਉਹ ਮੈਨੂੰ ਵਸਾਉਂਦਾ ਨਹੀਂ, ਮੈਨੂੰ ਖਰਚਾ ਪੱਤਾ ਨਹੀਂ ਦਿੰਦਾ।
ਨਹੀਂ, ਰੀਜ਼ਨ ਕੀ ਹੈ? ਮਤਲਬ ਕਿਉਂ ਨਹੀਂ ਰੱਖਣਾ ਚਾਹੁੰਦਾ ਤੈਨੂੰ?
ਕਹਿੰਦਾ ਨਹੀਂ, ਕਹਿੰਦਾ ਮੈਂ ਰੱਖਣਾ ਨਹੀਂ, ਤੂੰ ਗਲਤ ਹੈ।
ਅੱਛਾ, ਤੇਰੇ ਤੇ ਦੋਸ਼ ਤੇਰੇ ਦੋਸ਼ ਲਾਉਂਦਾ ਹੈ।
ਮੈਨੂੰ ਗਲਤ ਦੱਸਦਾ। ਮੈਂ ਉਹਦੇ ਤੋਂ ਪ੍ਰੂਫ ਮੰਗਣਾ ਚਾਹੁੰਦੀ, ਮੈਂ ਗਲਤ ਹਾਂ ਨਾ, ਮੇਰੇ ਤੋਂ ਮੈਨੂੰ ਪ੍ਰੂਫ ਦੇ ਦੇ ਮੈਂ ਗਲਤ ਹਾਂ।
ਹੈਂ? ਹੂੰ
ਮੈਨੂੰ ਬੇਫਾਲਤੂ ਮੈਨੂੰ ਭੰਡਦਾ ਰਹਿੰਦਾ ਉਹ, ਹਰੇਕ ਨਾਲ ਹੀ ਭੰਡਦਾ ਰਹਿੰਦਾ ਉਹ ਮੈਨੂੰ।
ਕੱਲ ਕੀ ਹੋਇਆ ਕੱਲ ਤੇ ਤੂੰ ਸ਼ਾਮ ਨੂੰ?
ਇਹ ਵੀ ਗੱਲ ਕਰਨੀ ਸੀ
ਚਾਰ ਪੰਜ ਵਜੇ ਆਇਆ, ਮੈਂ ਚਲਾ ਰਹੀ ਸੀ ਇੰਸਟਾ, ਉਹਨੂੰ ਗਲਤ ਫਹਿਮੀ ਹੋ ਗਈ ਵੀ ਇੰਸਟਾ ਚਲਾ ਰਹੀ ਸੀ, ਵੀਡੀਓ ਦੇਖ ਰਹੀ ਸੀ।
ਹੂੰ ਕੀ ਕੀ ਕਰ ਰਹੇ ਸੀ ਤੁਸੀਂ? Instagram. ਹੂੰ
ਉਹਨੂੰ ਗਲਤ ਫਹਿਮੀ ਹੋ ਗਈ ਕਿ ਮੈਂ ਕਿਸੇ ਨਾਲ ਗੱਲ-ਗੁੱਲ ਕਰ ਰਹੀ ਹਾਂ।
ਹੂੰ
ਉਹਨੇ ਮੇਰੀ ਇੱਕ ਨਹੀਂ ਸੁਣੀ, ਉਹਨੇ ਮੈਨੂੰ ਕੁੱਟਿਆ, ਮੁੱਕਿਆਂ ਨਾਲ ਕੁੱਟਿਆ, ਮੇਰੇ ਵਾਲ ਪੁੱਟੇ, ਮੇਰੇ ਲੱਕ 'ਚ ਕਿਰਪਾਨਾਂ ਮਾਰੀਆਂ। ਘਰੇ ਕੋਈ ਨਹੀਂ ਸੀ, ਜੇ ਮੈਂ ਇਕੱਲੀ ਹੁੰਦੀ ਉਹ ਮੈਨੂੰ ਮਾਰ ਦਿੰਦਾ।
ਪਹਿਲ ਬੱਚਾ ਹੈ ਤੁਹਾਡੇ ਕੋਲ?
ਇੱਕ ਬੇਟਾ ਮੇਰੇ ਕੋਲ।
ਤੇ ਪਹਿਲੇ ਵੀ ਮਾਰਕੁੱਟ ਕਰਦਾ ਹੈ?
ਹਾਂਜੀ, ਪਹਿਲੇ ਵੀ ਕਈ ਵਾਰੀ ਕੀਤੀ ਹੋਈ ਹੈ, ਪਰ ਅਸੀਂ ਐਵੇਂ ਸੁਲਝਾ ਲੈਂਦੇ ਸੀ ਕਿਉਂਕਿ ਮੈਂ ਵਸਣਾ ਚਾਹੁੰਦੀ ਸੀ। ਮੇਰਾ ਬੇਟਾ ਨਾ ਦਵਾਜੂ ਹੈ, ਉਹਨੂੰ ਪ੍ਰੋਬਲਮ ਹੈ, ਉਹਦਾ ਚੰਡੀਗੜ੍ਹ ਇਲਾਜ ਚੱਲ ਰਿਹਾ।
ਅੱਛਾ, ਬੱਚਾ ਬਿਮਾਰ ਰਹਿੰਦਾ ਹੈ।
ਹਾਂਜੀ, ਉਹਦਾ ਪੀ ਜੀ ਆਈ ਇਲਾਜ ਚੱਲ ਰਿਹਾ। ਮੈਂ
ਸ਼ਿਕਾਇਤ ਕ- ਪੁਲਿਸ ਨੂੰ ਸ਼ਿਕਾਇਤ ਕਰੀਏ ਤੁਸੀਂ ਪਹਿਲਾਂ ਪਹਿਲਾਂ ਕੀ?
ਪਹਿ ਹਾਂਜੀ, ਪਹਿਲਾਂ ਕੀਤੀ ਸੀ ਅਤੇ ਉਹਨਾਂ ਦਾ ਫੋਨ ਵੀ ਆਇਆ ਸੀ, ਮੈਂ ਰਿਜੈਕਟ ਕਰਤਾ ਸੀ। ਮੈਂ ਕਿਹਾ ਕੋਈ ਨਾ, ਮੈਂ ਵਸ ਜੂੰਗੀ, ਹੁਣ ਨਹੀਂ ਮੈਨੂੰ ਤੰਗ ਕਰਦੇ। ਪਰ ਹੁਣ ਮੈਨੂੰ ਫਿਰ ਤੋਂ ਤੰਗ ਕਰਨ ਲੱਗ ਗਿਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਮੈਂ ਉੱਥੇ ਵਸਣਾ ਨਹੀਂ, ਮੈਨੂੰ ਮੇਰਾ ਨਿਆਂ ਦਿਵਾਇਆ ਜਾਵੇ।
ਵੀ ਮੈਨੂੰ ਖਤਰਾ ਹੈ ਬਸ।
ਠੀਕ। ਜੀ, ਆਪ ਜੀ ਦਾ?
ਮੇਰਾ ਨਾਮ ਸੁੱਖੋ ਦੇਵੀ, ਸੁੱਖੋ ਦੇਵੀ।
ਸੁੱਖੋ ਦੇਵੀ। ਬੇਟੀ ਦਾ ਨਾਮ?
ਹਾਂਜੀ, ਕ੍ਰਿਸ਼ਨਾ ਦੇਵੀ।
ਕੁੜੀ ਦਾ ਨਾਮ? ਕਿਸਨਾ ਉਸਦਾ ਨਾਮ?
ਕ੍ਰਿਸ਼ਨਾ, ਹਾਂ ਕ੍ਰਿਸ਼ਨਾ।
ਕਿੱਥੇ ਵਿਆਹੀ ਹੈ?
ਇਹ ਹਿੰਮੂ ਮਾਜਰੇ, ਚੀਕੇ ਦੇ ਨਾਲ ਹਿੰਮੂ ਮਾਜਰਾ।
ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਬਸ ਸਾਲ ਕਿ ਮੇਰੀ ਗੁੜੀਆ ਨੂੰ ਠੀਕ ਰੱਖਿਆ, ਪੰਜ ਸਾਲ ਇਹਦਾ ਵਿਆਹ ਦਾ ਹੋਇਆ, ਸਾਲ ਠੀਕ ਰੱਖਿਆ। ਉਸ ਤੋਂ ਬਾਅਦ ਜਮਾਈ ਸਾਨੂੰ ਮੇਰੀ ਗੁੜੀਆ ਨੂੰ ਬਹੁਤ ਤੰਗ ਕਰਨ ਲੱਗ ਗਿਆ। ਮੇਰੇ ਜਮਾਈ ਕਦੋਂ ਕੁੱਟ ਦਿੰਦਾ ਇਹਨੂੰ, ਕਦੋਂ ਕੀ, ਇਹਨੂੰ ਕਹਿੰਦਾ ਆਹ ਲੈ ਕੇ ਆ, ਆਹ ਲੈ ਕੇ ਆ।
ਕੀ ਮੰਗ ਕਰਦਾ ਹੈ?
ਇਹ ਮੰਗ ਪਹਿਲਾਂ ਅਸੀਂ ਵਿਆਹ 'ਚ ਦਿੱਤਾ ਤੇ ਮੋਟਰਸਾਈਕਲ, ਇਹ ਉਸ ਤੋਂ ਬਾਅਦ ਹੁਣ ਮੰਗਦਾ ਬੁਲਟ। ਅਸੀਂ ਬੁਲਟ ਦੇ ਨਹੀਂ ਸਕਦੇ, ਗਰੀਬ ਬੰਦੇ।
ਪਹਿਲੇ ਪਹਿਲੇ ਕਿੰਨਾ ਪੈਸਾ ਲਾਇਆ ਥਾ ਤੁਸੀਂ ਵਿਆਹ ਤੇ?
ਇਹਦੇ ਵਿਆਹ ਤੇ ਪਹਿਲਾਂ ਅਸੀਂ ਬਹੁਤ ਲਾਤਾ, ਸੱਤ ਅੱਠ ਲੱਖ ਰੁਪਏ ਲਾਤਾ, ਕੜੇ ਤੇ ਕਰ ਦਿੱਤਾ, ਛਾਂਪਾਂ ਦਿੱਤੀਆਂ ਵੀ ਸਾਰਾ ਕੁਝ, ਨਿੱਕਾ ਮੋਟਾ ਸਮਾਨ ਦਿੱਤਾ ਹੈ।
ਤੰਗ ਕਿਉਂ ਕਰਦਾ ਹੈ?
ਤੰਗ ਬਸ ਇਹ ਕਰਦਾ ਹੈ, ਕੰਮ ਕਰਦਾ ਨਹੀਂ, ਵਿਹਲਾ ਰਹਿੰਦਾ ਹੈ। ਸਾਨੂੰ ਨਹੀਂ ਪਤਾ ਵੀ ਕੀ ਖਾਂਦਾ ਕੀ ਨਹੀਂ ਖਾਂਦਾ। ਸਾਡੀ ਕੁੜੀਆਂ ਨੂੰ ਜਦੋਂ ਦੇਖਾ ਦਿਲ ਕਰਦਾ ਉਹਦੇ ਕੁੱਟ ਦਿੰਦਾ ਹੈ। ਸਾਡੀ ਕੁੜੀਆਂ ਨੂੰ, ਇੱਕ ਮੇਰੇ ਕੋਲ ਮੁੰਡਾ, ਇੱਕ ਕੁੜੀ ਏ।
ਹੁਣ ਕੀ ਕੀਤਾ ਜੀ, ਹੁਣ ਤੁਸੀਂ ਲੈ ਕੇ ਆਏ ਹੋ ਇਹਨੂੰ?
ਅਸੀਂ ਜਦੋਂ ਲੈ ਕੇ ਆਏ ਹਾਂ, ਠੀਕ ਹੈ ਨਾ, ਇਹਨਾਂ 'ਚ ਲੜਾਈ ਝਗੜਾ ਹੋਇਆ।
ਵੀ ਚਲੋ ਹੁਣ ਬੱਚੇ ਮੋਬਾਇਲ ਕੱਢ ਲੈਂਦੇ, ਦੇਖ ਲੈਂਦੇ ਨੇ, ਉਹਨੂੰ ਥੋੜ੍ਹੀ ਗਲਤ ਫਹਿਮੀ ਹੋ ਗਈ ਵੀ ਇਹ ਮੋਬਾਇਲ ਗਲਤ ਫੋਨ ਕਰ ਰਹੀ ਹੈ, ਵੀ ਇਹੋ ਜਿਹੀ ਕੋਈ ਗੱਲ ਨਹੀਂ, ਇਸ ਤਰ੍ਹਾਂ ਦੇਖ ਰਹੀ ਸੀ। ਜਦੋਂ ਉਹ ਇਸ ਤਰ੍ਹਾਂ ਦੇਖਦੇ, ਨਾਲ ਦੀ ਨਾਲ ਫੋਨ ਫੜ ਲਿਆ ਆ ਕੇ।
ਕਿੰਨੀ ਬੇਟੀ ਹੈ ਤੁਹਾਡੀ?
ਮੇਰੀ ਇੱਕ ਬੇਟੀ ਹੈ।
ਇੱਕ ਬੇਟੀ।
ਹਾਂਜੀ।
ਇਹ ਵੀ ਉੱਥੇ ਗਈ ਇਹਨੂੰ ਮਾਜਰੇ?
ਹਾਂਜੀ, ਹਿੰਮਤ ਦੇ ਵਿਆਹੀ ਹੈ।
ਤੇ ਇੱਕ ਵਾਰ ਪਹਿਲੇ ਵੀ ਸਮ- ਸਮਝੌਤਾ ਹੋਇਆ ਤੁਹਾਡਾ?
ਹਾਂਜੀ, ਆਹ ਪਹਿਲਾਂ ਸਾਡਾ ਪੰਚਾਇਤੀ ਫੈਸਲਾ ਸੀ, ਅਸੀਂ ਭੇਜਤਾ ਸੀ।
ਉਸ ਟਾਈਮ ਕੀ ਹੋਇਆ ਸੀ?
ਉਸ ਟਾਈਮ ਵੈਸੇ ਲੜਾਈ ਝਗੜਾ ਹੀ।
ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਕੀਤੀ ਸੀ ਪਹਿਲਾਂ ਵੀ?
ਅਸੀਂ ਸ਼ਿਕਾਇਤ ਅਸੀਂ ਸ਼ਿਕਾਇਤ ਕੀਤੀ ਸੀ, ਅਸੀਂ ਸ਼ਿਕਾਇਤ ਕੀਤੀ, ਸਾਨੂੰ ਫਿਰ ਬਾਅਦ 'ਚ ਸਾਡੇ ਪੰਚਾਇਤੀ ਫੈਸਲਾ ਸੀ, ਅਸੀਂ ਕੁੜੀ ਭੇਜਤੀ।